ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਚੱਲੇ ਹਾਂ ਚਤਾਮਲੇ ਪਿੰਡ ਖੇਡਣਾ। ਪਿੰਡ ਸੋਹਾਲੀ ਦੇ ਅੱਡੇ 'ਚ ਆਪਣੀ ਟੀਮ ਸਾਰੀ ਖੜੀ ਹੈ। ਦੋ ਬੰਦੇ ਹਲੇ ਰੈਡੀ ਹੋ ਰਹੇ, ਟਾਈਮ ਬਹੁਤ ਲੈਂਦੇ ਨਾ। ਤਾਂ ਚਲੋ ਜੀ, ਮਿਲਦੇ ਆ, ਅੱਗੇ ਦੀ ਜਾਣਕਾਰੀ ਵਲੌਗ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਲਦੀ। ਹੁਣ ਅਸੀਂ ਲੱਗੇ ਹਾਂ ਜਾਣ ਪਿੰਡ ਚਤਾਮਲਾ, ਠੀਕ ਹੈ ਜੀ। ਕਹਿਣਾ ਆਵਾਜ਼ ਜ਼ਰੂਰੀ। ਆਓ ਜੀ, ਆਪਾਂ ਪਹੁੰਚ ਗਏ ਪਿੰਡ ਚਤਾਮਲੇ। ਸੋ ਇੱਥੇ ਆਪਣਾ ਮੈਚ, ਆਪਣੀ ਟੀਮ ਰੈਡੀ ਆਲਮੋਸਟ। ਕਰਨਾ ਤਾਂ ਹੁੰਦਾ ਨਹੀਂ ਕੁਛ ਨੇ ਨਾ, ਗੰਦੇ ਪਾਣਾ ਹੁੰਦਾ। ਆਹ ਖੜਾ ਇੱਕ ਸਾਡਾ ਸਟਾਰ, ਇੱਕ ਆ ਫੋਨ ਦਾ ਕੀੜਾ। ਲਓ ਜੀ, ਮੈਚ ਚੱਲ ਰਿਹਾ, ਠੀਕ ਹੈ। ਉਹ ਕਿਆ ਕਰਕੇ ਆਇਆ? ਕਿਆ ਕਰਿਆ?
ਜਲਦੀ ਦੇ ਨਾਲ ਅੱਜ ਚਾਚਾ ਜੀ ਵੀ ਆਏ ਆ, ਜਿਨ੍ਹਾਂ ਦੀ ਜਰਸੀ ਕਿੱਟ ਹੈ। ਲਓ ਸਾਡੇ ਪਿੰਡ ਦੀ ਬਾਲ ਚੱਲਦੀ ਹੈ। ਸਾਡੇ ਭਰਾ ਕਹਿੰਦੇ ਬਾਹਰ ਕਹਿੰਦੇ ਵਿਦੇਸ਼ਾਂ। ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਹੈ। ਲੈ ਵੀ ਸਾਊਂਡ ਵਾਲੇ, ਜਿੱਥੇ ਆਵਾਜ਼ ਦਬਦੀ ਕਿਉਂ ਹੈ? ਬਾਕੀ ਲੈ ਵੀ ਲੋ, ਜਿਹੜਾ ਕਦੀ ਇਹ ਭਰਾ ਦਾ ਕਹਿੰਦੇ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ, ਮਾਰੋ ਭਾਈ ਜ਼ੋਰ ਨਾਲ ਤਾਲੀ ਯਾਰ। ਇਹ ਮਾਨ ਸਨਮਾਨ ਭਾਗਾਂ ਵਾਲੇ ਹੁੰਦੇ ਆ। ਮਾਰੋ ਜ਼ੋਰ ਨਾਲ ਤਾਲੀ ਯਾਰ। ਲੈ ਵੀ ਸਾਊਂਡ ਵਾਲਿਆ, ਜ਼ਿਆਦਾ ਭਰਾ ਬਣ ਕੇ ਰੋਕ ਕੇ ਦੇਖ ਲੈ, ਲਾਈਵ ਚੱਲਦਾ ਹੈ ਵੀ ਕਿਆ ਪ੍ਰੋਬਲਮ ਹੈ ਜਿਹੜੀ ਆਵਾਜ਼ ਦਬਦੀ ਹੈ। ਦੇਖ ਲਈਏ ਭਰਾ ਬਣ ਕੇ।